ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪੈ ਰਹੀ ਹੈ। ਇਹਦੇ ਪਿੱਛੇ ਕੀ ਕਾਰਨ ਨੇ, ਕੁਦਰਤੀ ਹੈ ਜਾਂ ਇਹ ਸਰਕਾਰੀ ਆਫਤ ਹੈ, ਇਹ ਤੇ ਪਰਮਾਤਮਾ ਜਾਣਦਾ। ਫਿਲਹਾਲ ਹੜ੍ਹ ਪੀੜਤਾਂ ਵਾਸਤੇ ਜਿੱਥੇ ਜਿੱਥੇ ਹੜ੍ਹ ਆਏ ਨੇ, ਜਿੱਥੇ ਜਿੱਥੇ ਮੁਸ਼ਕਲਾਂ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ, ਪੰਜਾਬ ਅਤੇ ਪੰਥ ਦੀ ਜਥੇਬੰਦੀ ਪੰਥ ਅਕਾਲੀ ਲਹਿਰ ਵੱਲੋਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ, ਭਾਈ ਗੁਰਪ੍ਰੀਤ ਸਿੰਘ ਜੀ ਅਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਵੀਰ ਸਿੰਘ ਜੀ ਸਹਾਇਪੁਰ ਅਤੇ ਸਮੁੱਚੀ ਜਥੇਬੰਦੀ ਵੱਲੋਂ ਰਾਹਤ ਕੈਂਪ ਖੋਲ੍ਹੇ ਗਏ ਹਨ। ਰਾਹਤ ਕੈਂਪਾਂ ਦੇ ਵਿੱਚੋਂ ਇੱਕ ਰਾਹਤ ਕੈਂਪ ਜਿਹੜਾ ਹੈ ਉਹ ਪਿੰਡ ਆਦੀਆਂ ਦੇ ਵਿੱਚ ਖੋਲ੍ਹਿਆ ਗਿਆ ਹੈ, ਜਿੱਥੇ ਪਸ਼ੂਆਂ ਦਾ ਚਾਰਾ ਅਤੇ ਬੁਨਿਆਦੀ ਲੋੜਾਂ ਜਿਹੜੀਆਂ ਨੇ, ਸਹੂਲਤਾਂ ਨੇ ਜਿਹੜੀਆਂ, ਉਹ ਹੜ੍ਹ ਦੀ ਮਾਰ ਝੱਲ ਰਹੇ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਜਿਸ ਵੀ ਭਰਾ ਨੂੰ ਜਿਸ ਜਿਸ ਤਰ੍ਹਾਂ ਦੀ ਵੀ ਕੋਈ ਪਰੇਸ਼ਾਨੀ ਹੈ, ਕੋਈ ਚੀਜ਼ ਦੀ ਲੋੜ ਹੋਵੇ, ਉਹ ਆਪਣਾ ਆਧਾਰ ਕਾਰਡ ਜਾਂ ਕੋਈ ਵੀ ਸਰਕਾਰੀ ਦਸਤਾਵੇਜ਼ ਸਾਡੇ ਕੋਲ ਲੈ ਕੇ ਆਵੇ। ਉਹਦਾ ਨਾਮ ਨੰਬਰ ਦਰਜ ਕਰਕੇ ਜੋ ਵੀ ਉਹਦੀ ਲੋੜ ਹੋਏਗੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਜਿੰਨੀ ਵੀ ਜਥੇਬੰਦੀ ਕਰ ਸਕਦੀ ਹੈ ਉਹ ਉਹਨਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾਵੇਗੀ। ਸੋ ਸਾਡੇ ਜਿਹੜੇ ਨੰਬਰ ਨੇ ਚੁਰਾਨਵੇਂ ਇੱਕ ਸੌ ਬਹੱਤਰ ਸੋਲਾਂ ਅੱਠ ਤੇਈ, ਇਸ ਨੰਬਰ ਦੇ ਉੱਤੇ ਸੰਪਰਕ ਕੀਤਾ ਜਾਵੇ। ਪਿੰਡ ਆਦੀਆਂ ਰਾਹਤ ਕੈਂਪ ਖੋਲ੍ਹਿਆ ਗਿਆ ਹੈ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਆਦੀਆਂ ਦੁਰਾਂਗਲੇ ਦੇ ਨੇੜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਇੱਧਰ ਤੇ ਪਾਣੀ ਜ਼ਿਆਦਾ ਵਾ। ਹੈਲੋ, ਉਹ ਇੱਥੇ ਪਾਣੀ ਜ਼ਿਆਦਾ, ਫੋਨ ਫਾਨ ਭਿੱਜੇਗਾ। ਪਾਣੀ ਜ਼ਿਆਦਾ ਇੱਧਰ ਠਾਹ ਨੂੰ। ਤੁਸੀਂ ਨੀਵੇਂ ਥਾਂ ਚਲ ਗਏ ਹੋ? ਨਹੀਂ, ਅਜੇ ਹੋਰ ਨੀਵੇਂ ਥਾਂ ਜਾਣਾ ਪੈਣਾ। ਇੱਥੇ ਰੁਕਾਂ ਮੈਂ? ਓਏ ਫੋਨ ਦੀ ਗੱਲ ਹੈ, ਹੋਰ ਤੇ ਕੋਈ ਨਹੀਂ। ਪਾਣੀ ਦੀ ਤੇ ਨਹੀਂ ਪਰਵਾਹ।
ਨਹੀਂ ਨਹੀਂ, ਉਧਰ ਕਿੱਥੇ ਕੱਲਾ ਬਣਿਆ, ਇੱਧਰ ਆ ਬਾਬਾ ਮਗਰ ਆ। ਉੱਥੋਂ ਦੀ ਆ ਚੱਲ। ਨਹੀਂ ਨਹੀਂ, ਰੁੱਖਾਂ ਤੋਂ ਚੰਗਾ ਰਹੇਗਾ। ਇਹ ਤਰੀ ਉਹ ਤਰੀ ਨਹੀਂ ਤਾਰੀ ਹੋਣਾ, ਹੋਣਾ ਨਹੀਂ ਹੋਣਾ।
ਉਹ ਪਾਣੀ ਵੱਧ ਜਾਣਾ ਗਾਂਹ। ਮੈਂ ਕੋਈ ਨਹੀਂ, ਥੋੜੀ ਵੀਡੀਓ ਬਣਾ ਕੇ ਤੁਹਾਡੀ ਤੇ ਮੈਂ ਚੰਗਾ। ਚਲੋ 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 ਚਲੋ, ਤੁਹਾਡੀ ਵੀਡੀਓ ਬਣ ਰਹੀ। ਇੱਧਰ ਪਾਣੀ ਜ਼ਿਆਦਾ ਵਾ।